ਜਿਹੜੇ ਸ਼ਹਿਰ 'ਚ ਉਹ ਰਹਿੰਦੇ ਨੇ ਪਟਿਆਲਾ ਦੇ ਵਿੱਚ, ਉਸੇ ਸ਼ਹਿਰ ਦੇ ਵਿੱਚ ਇੱਕ ਕਰਨਲ ਬਾਠ, ਠੀਕ ਹੈ, ਫੌਜ ਦੇ ਅਫਸਰ ਨੂੰ ਕੁੱਟਿਆ ਗਿਆ। ਨਵਜੋਤ ਸਿੰਘ ਸਿੱਧੂ ਨੇ ਇੱਕ ਸ਼ਬਦ ਨਹੀਂ ਬੋਲਿਆ, ਇੱਕ ਸ਼ਬਦ ਨਹੀਂ ਲਿਖਿਆ ਕਿ ਭਾਈ ਇਹ ਮੰਦਭਾਗਾ ਹੈ, ਇਹ ਘਟੀਆ ਹਰਕਤ ਹੈ, ਇਹਨਾਂ ਤੇ ਕਾਰਵਾਈ ਹੋਵੇ। ਨਵਜੋਤ ਸਿੰਘ ਸਿੱਧੂ ਦੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਕਿਸਾਨ ਕੁੱਟੇ ਸ਼ੰਭੂ ਤੇ ਖਨੌਰੀ ਦੇ ਉੱਤੇ, ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰ ਲਈਆਂ, ਕਿਸਾਨਾਂ ਦੇ ਉੱਤੇ ਰੱਜ ਕੇ ਡਾਂਗ ਵਾਹੀ, ਰਾਤ ਨੂੰ ਕਿਸਾਨਾਂ ਨੂੰ ਤੋਰਿਆ ਗਿਆ। ਨਵਜੋਤ ਸਿੰਘ ਸਿੱਧੂ ਦੀ ਜ਼ਬਾਨ ਨਹੀਂ ਖੁੱਲੀ, ਇੱਕ ਸ਼ਬਦ ਨਹੀਂ ਬੋਲੇ, ਵੀ ਗੁੱਲੀ ਡੰਡਾ ਖੇਡਦੇ ਨਜ਼ਰ ਆਏ। ਆਹ ਨਸ਼ੇ ਦੇ ਮੁੱਦੇ ਦੇ ਉੱਤੇ, ਜਿਹੜੇ ਤੇ ਸਰਕਾਰਾਂ ਬਦਲਦੀਆਂ ਬਣਦੀਆਂ ਰਹੀਆਂ, ਨਸ਼ੇ ਦੇ ਮੁੱਦੇ ਦੇ ਉੱਤੇ ਕਿੰਨਾ ਕੁ ਨਵਜੋਤ ਸਿੰਘ ਸਿੱਧੂ ਬੋਲਿਆ? ਨਸ਼ੇ ਨਾਲ ਪੰਜਾਬ 'ਚ ਹਰ ਰੋਜ਼ ਮੌਤਾਂ ਹੋ ਰਹੀਆਂ, ਕੰਧਾਂ ਤੇ ਲੋਕ ਲਿਖ ਲਿਖ ਕੇ ਲਾ ਰਹੇ ਆ ਕਿ ਇੱਧਰ ਨਸ਼ਾ ਵਿਕਦਾ ਹੈ, ਆਏ ਇੱਧਰ ਨਸ਼ਾ ਵਿਕਦਾ। ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਜ਼ਬਾਨ 'ਚੋਂ ਹੁਣ ਖੋਲੀ ਨਹੀਂ ਕਿ ਨਸ਼ੇ ਦੇ ਕੋਈ ਮੁੱਦੇ ਤੇ ਬੋਲੇ। ਹੁਣ ਚੰਡੀਗੜ੍ਹ ਦੇ ਮੁੱਦੇ ਤੇ, ਚੰਡੀਗੜ੍ਹ ਤੇ ਨੋਟੀਫਿਕੇਸ਼ਨ ਆ ਗਿਆ ਸੀ ਕਿ ਚੰਡੀਗੜ੍ਹ ਨੂੰ UT ਬਣਾ ਦੇਣਾ ਪੱਕੇ ਤੌਰ ਤੇ, ਦਾ ਪ੍ਰਸ਼ਾਸਕ ਅੱਡ ਲਾਉਣਾ ਹੈਗਾ, ਠੀਕ ਹੈ। ਸਿੱਧੂ ਨੇ ਇੱਕ ਟਵੀਟ ਵੀ ਨਹੀਂ ਕੀਤਾ। ਉਹ ਕਪਿਲ ਸ਼ਰਮਾ ਦੇ ਸ਼ੋਅ 'ਚ ਹੱਸੀ ਜਾਂਦੇ ਆ ਬੈਠੇ, ਜਾਂ ਇੱਕ।